ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਮੁਕਤਸਰ ਸਾਹਿਬ ਘੋੜਿਆਂ ਦੀ ਮੰਡੀ ਤੇ ਖੜੇ ਆ ਤੇ ਜਦੋਂ ਵੀ ਮੈਂ ਇੱਥੇ ਵੀਡੀਓ ਬਣਾਉਣਾ ਨਾ, ਉਹ ਇੱਕ ਸਿਰੇ ਦੇ ਜਾਨਵਰ ਦੀ ਬਣਾਉਣਾ ਜਿੰਨੇ ਵੀ ਮੰਡੀ ਦੇ ਵਿੱਚ ਛਾਂਟ ਕੇ। ਤੇ ਇੱਥੇ ਮੈਨੂੰ ਬਹੁਤ ਸੋਹਣਾ ਘੋੜਾ ਲੱਗਿਆ ਤੇ ਆਪਾਂ ਬਾਈ ਹੋਰਾਂ ਨਾਲ ਗੱਲ ਕਰਦੇ ਆ ਤੇ ਕਿਹੜੇ ਪਿੰਡੋਂ ਆਏ ਆ, ਕੀ ਨਾਮ ਆ ਘੋੜੇ ਦਾ ਤੇ ਨੁਕਰਾ ਘੋੜਾ। ਹਰਮਨ ਮਾਰ ਕੇ ਹਾਈ ਕੈਮਰਾ ਕਰੀ ਸਾਰਾ। ਆ ਦੇਖੋ, ਬਹੁਤ ਸੋਹਣਾ ਹੈ, ਜਿੰਨੀ ਵੀ ਕਹਦੇ, ਜਿੰਨੀ ਮੈਂ ਤਾਰੀਫ ਕਰੂੰਗਾ ਉਨੀ ਘੱਟ ਹੈ ਇਹਦੀ। ਤੇ ਪਹਿਲਾਂ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ, ਪਹਿਲਾਂ ਤਾਂ ਇਹ ਦੱਸੋ ਕਿ ਤੁਹਾਡਾ ਨਾਮ ਕੀ ਹੈ ਜੀ?
ਨਾਮ ਮੇਰਾ ਸੀਪਾ ਗਿੱਲ ਹੈ ਜੀ।
ਅੱਛਾ, ਸੀਪਾ ਗਿੱਲ। ਕਿਹੜੇ ਪਿੰਡ ਹੈ ਜੀ ਤੁਹਾਡਾ?
ਪਿੰਡ ਨੱਥੋਕੇ ਜੀ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਅੱਛਾ, ਜ਼ਿਲ੍ਹਾ ਮੋਗਾ, ਠੀਕ ਆ। ਤੇ ਕੀ ਨਾਮ ਹੈ ਇਸ ਘੋੜੇ ਦਾ?
ਇਹਦਾ ਨਾਂ ਜੀ ਸੁਖਮਨ ਹੈ।
ਸੁਖਮਨ।
ਹਾਂਜੀ।
ਕਿੰਨੇ ਟਾਈਮ ਦਾ ਹੋ ਗਿਆ ਇਹ?
ਇਹ ਜੀ 4 ਸਾਲ 6 ਮਹੀਨੇ ਦਾ ਜੀ।
ਅੱਛਾ, ਤੇ ਕੱਦ ਕਿੰਨਾ ਇਹਦਾ?
ਇਹ 68 ਆ ਜੀ।
68।
ਹਾਂਜੀ, 68।
ਇਹਦਾ ਪਿਓ ਕਿਹੜਾ ਇਹਦਾ?
ਇਹਦਾ ਜੀ ਹੈਗਾ ਜੀ ਪਿਓ ਜੀ ਸਮੁੰਦਰ। ਪਹਿਲਾਂ ਬਾਈ ਮਿੰਟੂ ਰੋਡਿਆਂ ਵਾਲੇ ਕੋਲੇ ਹੁੰਦਾ ਸੀ, ਹੁਣ ਉਹ ਭਲਵਾਨਾਂ ਕੋਲੇ ਜੀ।
ਅੱਛਾ ਅੱਛਾ, ਭਲਵਾਨਾਂ ਕੋਲੇ, ਹਾਂ ਹੈਗਾ।
ਹਾਂਜੀ, ਅਬਲੂ ਜੀ।
ਹਾਂਜੀ, ਉਹਦੀ ਮਾਂ?
ਮਾਂ ਜੀ ਆਪਣੇ ਕੋਲੇ ਸੀ, ਇਸ ਟਾਈਮ ਉਹ ਨਹੀਂ ਹੈ, ਪੂਰੀ ਹੋ ਗਈ ਸੀਗੀ। ਇਹ ਆਪਣੇ ਘਰ ਦਾ ਹੀ ਜੰਮ ਹੈ।
ਠੀਕ ਆ, ਠੀਕ। ਘਰ ਦਾ ਜੰਪਲਾ।
ਹਾਂਜੀ, ਆਪਾਂ ਨੇ ਹੱਥੀਂ ਘੋੜੀ ਮੇਟ ਕਰਾਈ ਸੀ।
ਠੀਕ ਆ, ਠੀਕ ਆ। ਅੱਛਾ
ਜਦੋਂ ਘੋੜੀ ਮੇਟ ਕਰਾਈ ਸੀ ਉਦੋਂ ਸਮੁੰਦਰ ਆਪਣੇ ਬਾਈ ਮਿੰਟੂ ਕੋਲੇ ਹੁੰਦਾ ਸੀ, ਰੋਡੇ ਪਿੰਡ।
ਅੱਛਾ ਅੱਛਾ, ਮਿੰਟੂ ਕੋਲੇ ਹੁੰਦਾ ਸੀ ਉਦੋਂ।
ਹਾਂਜੀ ਹਾਂਜੀ ਹਾਂਜੀ,
ਹਾਂ ਹਾਂ। ਤੇ ਸਮੁੰਦਰ ਘੋੜੇ ਦਾ ਅੱਜ ਮੈਂ ਕਹਿੰਦਾ ਇੱਕ ਬ੍ਰਾਂਡ ਘੋੜਾ ਜਿਹੜਾ ਆਪਾਂ ਕਹਿ ਸਕਦੇ ਹਾਂ ਨਾ, ਤੇ ਇਹਦੇ ਆਪਣਾ ਘੋੜੀਆਂ ਛੱਡਣ ਲੱਗ ਗਏ ਤੁਸੀਂ?
ਬ੍ਰਾਂਡ ਜੀ, ਬ੍ਰਾਂਡ ਲੱਗ ਗਏ ਜੀ, ਲੱਗ ਗਏ। ਹਾਂ, ਬੱਚੇ ਆ ਗਏ ਜੀ, ਇਹਦੇ 40 ਤੋਂ 45 ਬੱਚੇ ਆਏ ਵੇ ਇਹਦੇ।
ਇਹਦੇ ਬੱਚੇ ਆ ਗਏ? 40 ਤੋਂ 45।
ਹਾਂਜੀ, ਬੱਚੇ ਹਾਂਜੀ, ਚੰਬੀ ਘੋੜੀਆਂ ਦੇ ਇਹ ਨੁਕਰੇ ਬਹੁਤ ਬੱਚੇ।
ਕਿਵੇਂ ਆਏ, ਵਧੀਆ ਬੱਚੇ? ਅੱਛਾ, ਨੁਕਰੇ ਦਿੱਤੇ ਆ।
ਹਾਂ, ਵਛੇਰੀਆਂ ਦੀ ਗਿਣਤੀ ਜ਼ਿਆਦਾ।
ਅੱਛਾ, ਫੇਰ ਦੀ ਗਿਣਤੀ ਜ਼ਿਆਦੇ ਆ।
ਹਾਂ,
ਠੀਕ ਆ, ਠੀਕ ਆ। ਤੇ ਇਹਨੂੰ ਕੀ ਪਾਉਂਦੇ ਖਾਣ ਨੂੰ ਇਹਦੇ ਥੱਲੇ?
ਖਾਣ ਨੂੰ ਵੀ ਬਸ ਜਿਵੇਂ ਦੇਸੀ ਖੁਰਾਕ, ਛੋਲੇ ਹੋ ਗਏ, ਹਾਂ, ਜਮੀ ਜੌਂ ਜੋ ਹੁੰਦਾ ਘੋੜਿਆਂ ਦਾ ਸਾਰਿਆਂ ਦਾ ਖਾਈਏ, ਸਾਰੇ ਉਹੀ ਪਾਉਂਦੇ ਜੋ ਘੋੜਿਆਂ ਦਾ ਖਾਈ ਆ, ਜਿਵੇਂ ਕਹਿ ਲਈਏ ਆਪਾਂ।
ਛੋਲੇ ਹੋਏ, ਠੀਕ ਆ। ਅੱਛਾ, ਉਹੀ ਪਾਉਂਦੇ ਆ। ਠੀਕ ਆ, ਠੀਕ ਆ। ਤੇ ਕਿੰਨੇ ਜਾਨਵਰ ਆ ਘਰੇ?
ਜਾਂ ਇਸ ਟਾਈਮ ਦੋ ਹੀ ਹੈ ਜੀ।
ਇਸ ਟਾਈਮ ਦੋ ਆ।
ਹਾਂ, ਵੱਧ ਵੀ ਜਾਂਦੇ ਕਦੇ।
ਅੱਛਾ, ਵੱਧ ਵੀ ਜਾਂਦੇ ਆ।
ਹਾਂ
ਠੀਕ ਆ ਜੀ, ਚਲੋ ਸਤਿ ਸ਼੍ਰੀ ਅਕਾਲ ਜੀ।
ਹਾਂ, ਧੰਨਵਾਦ ਜੀ ਬਹੁਤ ਬਹੁਤ ਤੁਹਾਡਾ, ਜੀ ਆਇਆਂ ਨੂੰ ਤੁਹਾਨੂੰ।